ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ PK Punjabi kahaniyan ਦੇ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਅੱਜ ਮੇਰੀ ਜਠਾਣੀ ਨੇ ਆਪਣੇ ਤੀਜੇ ਬੱਚੇ ਨੂੰ ਜਨਮ ਦਿੱਤਾ। ਮੈਂ ਅੱਜ ਤੱਕ ਆਪਣੀ ਜਠਾਣੀ ਦਾ ਚਿਹਰਾ ਨਹੀਂ ਸੀ ਦੇਖਿਆ ਹੋਇਆ। ਉਸ ਦਾ ਪਤੀ ਉਸ ਨੂੰ ਹਮੇਸ਼ਾ ਹੀ ਘੁੰਡ ਕੱਢ ਕੇ ਰੱਖਣ ਲਈ ਕਹਿੰਦਾ ਸੀ ਤੇ ਜਦ ਮੈਂ ਉਸ ਨੂੰ ਬੋਲਦੀ ਸੀ ਕਿ ਉਹ ਆਪਣਾ ਘੁੰਡ ਚੱਕ ਕੇ ਮੈਨੂੰ ਆਪਣਾ ਚਿਹਰਾ ਦਿਖਾ ਦੇਵੇ, ਤਾਂ ਉਸ ਦਾ ਪਤੀ ਉਸ ਨੂੰ ਮਨ੍ਹਾ ਕਰ ਦਿੰਦਾ ਸੀ ਤੇ ਕਹਿ ਦਿੰਦਾ ਸੀ ਕਿ ਮੇਰੀ ਪਤਨੀ ਬਹੁਤ ਹੀ ਨੇਕ ਔਰਤ ਹੈ, ਉਹ ਸਾਰਿਆਂ ਦੇ ਸਾਹਮਣੇ ਆਉਣ ਲੱਗਿਆ ਥੋੜ੍ਹਾ ਜਿਹਾ ਸ਼ਰਮਾਉਂਦੀ ਹੈ। ਉਸ ਨੂੰ ਕਿਸੇ ਦੇ ਸਾਹਮਣੇ ਆਉਣਾ ਪਸੰਦ ਨਹੀਂ ਹੈ, ਇਸ ਕਰਕੇ ਉਹ ਹਮੇਸ਼ਾ ਘੁੰਡ ਕੱਢ ਕੇ ਰੱਖਦੀ ਹੈ। ਤੇ ਉਸ ਦੀ ਗੱਲ ਵਿੱਚ ਮੇਰੀ ਸੱਸ ਵੀ ਹਾਂ 'ਚ ਹਾਂ ਮਿਲਾ ਦਿੰਦੀ ਹੈ ਤੇ ਮੈਨੂੰ ਉੱਥੇ ਹੀ ਚੁੱਪ ਕਰਵਾ ਦਿੰਦੇ ਹਨ। ਮੈਂ ਹਮੇਸ਼ਾ ਇਹੀ ਸੋਚਦੀ ਰਹਿੰਦੀ ਸੀ ਕਿ ਮੇਰੀ ਜਠਾਣੀ ਦਾ ਮੇਰੇ ਤੋਂ ਦੱਸ ਕਾਹਦਾ ਪਰਦਾ, ਪਰ ਉਹ ਹਮੇਸ਼ਾ ਮੇਰੇ ਸਾਹਮਣੇ ਘੁੰਡ ਕੱਢ ਕੇ ਹੀ ਆਉਂਦੀ। ਮੈਂ ਉਸ ਨੂੰ ਘੁੰਡ ਚੱਕ ਕੇ ਦਿਖਾਉਣ ਲਈ ਚਿਹਰਾ ਬਹੁਤ ਵਾਰ ਕਿਹਾ, ਪਰ ਉਹ ਹਮੇਸ਼ਾ ਟਾਲ ਦਿੰਦੀ ਸੀ। ਮੇਰਾ ਨਵਾਂ-ਨਵਾਂ ਵਿਆਹ ਹੋਇਆ ਸੀ, ਮੈਂ ਉਸ ਤੋਂ ਛੋਟੀ ਸੀ ਤੇ ਉਹ ਇਸ ਘਰ ਵਿੱਚ ਵਿਆਹ ਕੇ ਆਈ ਨੂੰ ਬਾਰਾਂ ਕੁ ਸਾਲ ਹੋ ਗਏ ਸੀ ਉਸਨੂੰ। ਮੈਨੂੰ ਇਸ ਘਰ ਵਿੱਚ ਵਿਆਹ ਕੇ ਆਈ ਨੂੰ ਹਜੇ ਤਿੰਨ ਕੁ ਸਾਲ ਹੀ ਹੋਏ ਸੀ। ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਮੈਂ ਅੱਜ ਤੱਕ ਉਸ ਦਾ ਚਿਹਰਾ ਕਦੇ ਨਹੀਂ ਸੀ ਦੇਖਿਆ। ਉਸ ਨੇ ਤੀਜੇ ਬੱਚੇ ਨੂੰ ਜਨਮ ਦਿੱਤਾ ਸੀ। ਉਸ ਨੂੰ ਅਸੀਂ ਹੋਸਪਿਟਲ ਲੈ ਕੇ ਗਏ ਹੋਏ ਸੀ ਤੇ ਮੈਂ ਹੌਲੀ ਜਿਹੀ ਨਰਸ ਨੂੰ ਕਿਹਾ, ਥੋੜ੍ਹੇ ਜਿਹੇ ਪੈਸੇ ਦਿੱਤੇ ਉਸ ਨੂੰ ਤੇ ਕਿਹਾ ਕਿ ਮੇਰੀ ਜਠਾਣੀ ਜਦ ਬੱਚੇ ਨੂੰ ਜਨਮ ਦੇ ਦੇਵੇ ਤਾਂ ਉਸ ਤੋਂ ਬਾਅਦ ਉਸ ਨੂੰ ਬੇਹੋਸ਼ੀ ਦਾ ਟੀਕਾ ਲਗਾ ਦਿੱਤਾ ਜਾਵੇ। ਮੈਂ ਸਿਰਫ ਉਸ ਦਾ ਚਿਹਰਾ ਦੇਖਣਾ ਹੈ, ਇਸ ਕਰਕੇ ਤੁਹਾਨੂੰ ਬੋਲ ਰਹੀ ਹਾਂ ਕਿ ਉਸ ਨੂੰ ਬੇਹੋਸ਼ੀ ਦਾ ਟੀਕਾ ਲਗਾ ਦੇਵੋ। ਨਰਸ ਤਾਂ ਮੰਨੀ ਨਾ, ਤੇ ਫਿਰ ਮੈਂ ਉਸਨੂੰ ਥੋੜ੍ਹੇ ਜਿਹੇ ਹੋਰ ਪੈਸੇ ਦਿੱਤੇ ਤਾਂ ਉਹ ਮੰਨ ਗਈ ਤੇ ਉਸਨੇ ਮੇਰੇ ਕਹਿਣ 'ਤੇ ਮੇਰੀ ਜਠਾਣੀ ਨੂੰ ਬੇਹੋਸ਼ੀ ਦਾ ਟੀਕਾ ਲਗਾ ਦਿੱਤਾ ਤੇ ਉਸਨੇ ਮੈਨੂੰ ਹੌਲੀ ਜਿਹੀ ਇਸ਼ਾਰਾ ਕਰਕੇ ਅੰਦਰ ਬੁਲਾਇਆ। ਜਦ ਮੈਂ ਅੰਦਰ ਗਈ ਤਾਂ ਉਸ ਦਾ ਘੁੰਡ ਚੱਕ ਕੇ ਦੇਖਿਆ ਤਾਂ ਮੇਰੇ ਪੈਰਾਂ ਥੱਲਿਓਂ ਜ਼ਮੀਨ ਹੀ ਖਿਸਕ ਗਈ। ਮੈਂ ਉਸਦਾ ਚਿਹਰਾ ਦੇਖ ਕੇ ਬਹੁਤ ਹੈਰਾਨ ਹੋ ਗਈ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਕੁਝ ਕੀ ਹੋ ਗਿਆ ਹੈ ਮੇਰੇ ਨਾਲ। ਮੈਂ ਜ਼ਿੰਦਗੀ ਵਿੱਚ ਜੋ ਕਦੇ ਸੋਚਿਆ ਵੀ ਨਹੀਂ ਸੀ, ਉਹ ਮੇਰੇ ਨਾਲ ਹੋ ਗਿਆ ਸੀ। ਮੈਂ ਇਸ ਦਿਨ ਨੂੰ ਕਦੇ ਨਹੀਂ ਭੁੱਲ ਸਕਦੀ। ਮੇਰੀ ਜਠਾਣੀ ਨੇ ਮੈਨੂੰ ਚਾਹ ਦਾ ਕੱਪ ਦਿੱਤਾ ਤੇ ਕਿਹਾ ਕਿ ਹੋਰ ਕੁਝ ਤੁਹਾਨੂੰ ਚਾਹੀਦਾ ਹੈ? ਤਾਂ ਮੈਂ ਉਸ ਨੂੰ ਕਿਹਾ ਕਿ ਹਾਂ, ਮੈਨੂੰ ਚਾਹੀਦਾ ਹੈ। ਫਿਰ ਉਸਨੇ ਕਿਹਾ ਕਿ ਦੱਸੋ ਤੁਹਾਨੂੰ ਕੀ ਚਾਹੀਦਾ ਹੈ? ਚਾਹ ਤਾਂ ਮੈਂ ਤੁਹਾਨੂੰ ਲਿਆ ਕੇ ਦੇ ਦਿੱਤੀ, ਹੋਰ ਕੁਛ ਇਹਦੇ ਨਾਲ ਖਾਣ ਨੂੰ ਚਾਹੀਦਾ ਹੈ? ਪਰ ਮੈਂ ਅੰਦਰ ਹੀ ਅੰਦਰ ਆਪਣੇ ਜਜ਼ਬਾਤਾਂ 'ਤੇ ਕਾਬੂ ਨਾ ਕਰ ਪਾਈ ਤੇ ਮੈਂ ਉਸਨੂੰ ਕਿਹਾ ਕਿ ਮੈਨੂੰ ਦੀਦੀ ਤੁਸੀਂ ਇੱਕ ਵਾਰ ਆਪਣਾ ਘੁੰਡ ਚੱਕ ਕੇ ਚਿਹਰਾ ਦਿਖਾ ਦੇਵੋ। ਹੁਣ ਤਾਂ ਮੇਰੇ ਕੋਲ ਕੋਈ ਵੀ ਨਹੀਂ ਹੈ ਤੇ ਮੈਂ ਕਿਸੇ ਨੂੰ ਦੱਸਾਂਗੀ ਵੀ ਨਹੀਂ ਕਿ ਮੈਂ ਤੁਹਾਡਾ ਚਿਹਰਾ ਦੇਖਿਆ ਹੋਇਆ ਹੈ। ਤੁਸੀਂ ਮੇਰਾ ਇੰਨਾ ਕੁ ਕੰਮ ਕਰ ਦੇਵੋ। ਉਸਨੇ ਘਬਰਾ ਕੇ ਆਪਣਾ ਘੁੰਡ ਘੁੱਟ ਕੇ ਫੜ ਲਿਆ ਕਿ ਕਿਤੇ ਮੈਂ ਉਸਦਾ ਘੁੰਡ ਅਚਾਨਕ ਨਾ ਚੱਕ ਦੇਵਾਂ।
ਮੈਂ ਉਸ ਦੇ ਹਾਵ ਭਾਵ ਦੇਖ ਕੇ ਖੜ੍ਹੀ ਹੋਣ ਲੱਗੀ ਤਾਂ ਉਹ ਇੱਕਦਮ ਚਾਹ ਦਾ ਕੱਪ ਮੇਰੇ ਟੇਬਲ 'ਤੇ ਰੱਖ ਕੇ ਮੇਰੇ ਕਮਰੇ 'ਚੋਂ ਬਾਹਰ ਚਲੀ ਗਈ। ਮੈਂ ਅੰਦਰ ਹੀ ਅੰਦਰ ਇਹ ਸੋਚਦੀ ਰਹਿੰਦੀ ਕਿ ਪਤਾ ਨਹੀਂ ਮੇਰੇ ਜੇਠ ਨੂੰ ਇਸ ਵਿੱਚ ਕੀ ਅਜਿਹਾ ਨਜ਼ਰ ਆਇਆ ਹੋਏਗਾ, ਜੋ ਇਸ ਨੂੰ ਆਪਣੀ ਘਰ ਵਾਲੀ ਬਣਾ ਕੇ ਲੈ ਆਇਆ। ਇਸ ਨੇ ਤਾਂ ਅੱਜ ਤੱਕ ਆਪਣਾ ਘੁੰਡ ਚੱਕ ਕੇ ਮੂੰਹ ਵੀ ਨਹੀਂ ਦਿਖਾਇਆ। ਪਤਾ ਨਹੀਂ ਇਹ ਕਿਹੋ ਜਿਹੀ ਹੋਵੇਗੀ, ਪਤਾ ਨਹੀਂ ਸੁੰਦਰ ਹੋਵੇਗੀ ਜਾਂ ਫਿਰ ਕਿਵੇਂ ਦੀ ਹੋਵੇਗੀ। ਇੰਨੇ ਨੂੰ ਮੈਂ ਚਾਹ ਦਾ ਕੱਪ ਪੀ ਕੇ ਉੱਥੇ ਹੀ ਰੱਖ ਦਿੱਤਾ ਅਤੇ ਆਰਾਮ ਕਰਨ ਲੱਗ ਪਈ। ਫਿਰ ਮੇਰਾ ਜੇਠ ਕੰਮ ਤੋਂ ਘਰੇ ਆ ਗਿਆ ਅਤੇ ਆਉਂਦਿਆਂ ਹੀ ਆਪਣੀਆਂ ਦੋ ਬੇਟੀਆਂ ਨਾਲ ਖੇਡਣ ਲੱਗ ਪਿਆ। ਮੇਰੇ ਜੇਠ ਦੀਆਂ ਦੋ ਬੇਟੀਆਂ ਸਨ। ਉਹ ਆਪਣੀਆਂ ਬੇਟੀਆਂ ਨਾਲ ਬਹੁਤ ਪਿਆਰ ਕਰਦਾ ਸੀ ਅਤੇ ਰੱਬ ਵੱਲੋਂ ਉਹ ਦੋ ਬੇਟੀਆਂ ਆਪਣੇ ਪਿਓ 'ਤੇ ਗਈਆਂ ਹੋਈਆਂ ਸੀ। ਮੈਂ ਕਦੇ-ਕਦੇ ਸੋਚਦੀ ਹੁੰਦੀ ਸੀ ਕਿ ਕਾਸ਼ ਕਿਤੇ ਇਹ ਦੋ ਬੇਟੀਆਂ ਹੀ ਆਪਣੀ ਮਾਂ 'ਤੇ ਚਲੀਆਂ ਜਾਂਦੀਆਂ ਤਾਂ ਕਮ ਸੇ ਕਮ ਮੈਨੂੰ ਉਹਨਾਂ ਦੀ ਸ਼ਕਲ ਦਾ ਪਤਾ ਤਾਂ ਲੱਗ ਜਾਂਦਾ ਕਿ ਉਹ ਕਿਹੋ ਜਿਹੀ ਹੋਵੇਗੀ, ਅਤੇ ਬੇਸ਼ੱਕ ਫਿਰ ਇਹ ਘੁੰਡ ਵਿੱਚ ਹੀ ਰਹਿੰਦੀ, ਮੈਨੂੰ ਕੋਈ ਫਿਕਰ ਨਹੀਂ ਸੀ ਹੋਣੀ। ਪਰ ਅਜਿਹਾ ਕੁਛ ਵੀ ਨਹੀਂ ਹੋਇਆ। ਅਸਲ 'ਚ ਉਹ ਬੇਟੀਆਂ ਦੋਨੇ ਆਪਣੇ ਪਿਓ 'ਤੇ ਹੀ ਗਈਆਂ ਸੀ। ਫਿਰ ਥੋੜ੍ਹੇ ਹੀ ਟਾਈਮ ਬਾਅਦ ਮੇਰੇ ਕਮਰੇ ਵਿੱਚ ਮੇਰੀ ਸੱਸ ਮੇਰੇ ਕੋਲ ਆ ਕੇ ਬੜੇ ਪਿਆਰ ਨਾਲ ਬੈਠ ਗਈ ਅਤੇ ਥੋੜ੍ਹਾ ਟਾਈਮ ਚੁੱਪ ਰਹੀ ਅਤੇ ਫਿਰ ਕਹਿਣ ਲੱਗ ਪਏ ਕਿ ਤੂੰ ਹਰ ਟਾਈਮ ਆਪਣੀ ਜਠਾਣੀ ਨੂੰ ਬਾਰ-ਬਾਰ ਉਸ ਦਾ ਘੁੰਡ ਚੱਕਣ ਲਈ ਕਿਉਂ ਕਹਿੰਦੀ ਹੈ? ਕਿਉਂ ਉਸ ਨੂੰ ਤੂੰ ਮਜਬੂਰ ਕਰਦੀ ਹੈ ਕਿ ਉਹ ਤੈਨੂੰ ਆਪਣੀ ਮੂੰਹ ਵਿਖਾਵੇ? ਤੂੰ ਇੱਦਾਂ ਕਿਉਂ ਕਰਦੀ ਹੈ? ਤੈਨੂੰ ਅਸੀਂ ਸਭ ਨੇ ਕਿੰਨੀ ਵਾਰ ਦੱਸਿਆ ਹੈ ਕਿ ਉਹ ਆਪਣੇ ਘੁੰਡ ਤੋਂ ਬਗੈਰ ਨਹੀਂ ਰਹਿੰਦੀ। ਉਸ ਦੀ ਆਦਤ ਹੈ ਘੁੰਡ ਵਿੱਚ ਰਹਿਣਾ ਅਤੇ ਆਦਤ ਉਸਦੀ ਇਹ ਬਣ ਚੁੱਕੀ ਹੈ। ਮੈਂ ਨਹੀਂ ਚਾਹੁੰਦੀ ਕਿ ਤੂੰ ਉਸਨੂੰ ਬਾਰ-ਬਾਰ ਇਸ ਗੱਲ ਲਈ ਮਜਬੂਰ ਕਰੇ। ਉਹ ਮੈਨੂੰ ਹਰ ਗੱਲ ਦੱਸ ਦਿੰਦੀ ਹੈ। ਤੂੰ ਉਸਨੂੰ ਕਿੰਨੀ ਵਾਰ ਕਹਿ ਦਿੱਤਾ ਹੈ ਕਿ ਉਹ ਆਪਣਾ ਘੁੰਡ ਚੁੱਕ ਕੇ ਅਤੇ ਚਿਹਰਾ ਵਿਖਾਵੇ। ਜਦ ਤੈਨੂੰ ਉਹ ਚਿਹਰਾ ਨਹੀਂ ਦਿਖਾਉਣਾ ਚਾਹੁੰਦੀ ਤਾਂ ਤੂੰ ਬਾਰ-ਬਾਰ ਉਸਨੂੰ ਕਿਉਂ ਬੋਲ ਰਹੀ ਹੈ? ਤੂੰ ਜਦ ਇਸ ਘਰ ਵਿੱਚ ਵਿਆਹ ਕੇ ਆਈ ਸੀ, ਅਸੀਂ ਤੈਨੂੰ ਉਦੋਂ ਹੀ ਦੱਸ ਦਿੱਤਾ ਸੀ ਕਿ ਤੇਰੀ ਜਠਾਣੀ ਘੁੰਡ ਕੱਢ ਕੇ ਰੱਖਦੀ ਹੈ ਅਤੇ ਤੂੰ ਉਸਨੂੰ ਕਦੇ ਵੀ ਇੰਨਾ ਨਹੀਂ ਬੋਲੇਂਗੀ ਕਿ ਤੁਸੀਂ ਮੈਨੂੰ ਆਪਣਾ ਚਿਹਰਾ ਵਿਖਾਵੋ। ਅਸੀਂ ਉਸਦੇ ਜਜ਼ਬਾਤਾਂ ਨਾਲ ਨਹੀਂ ਖੇਡਣਾ ਚਾਹੁੰਦੇ ਕਿ ਉਹ ਕੀ ਸੋਚੇਗੀ ਕਿ ਮੇਰੇ ਚਿਹਰੇ 'ਤੇ ਪਿੱਛੇ ਹੀ ਪਏ ਹੋਏ ਹਨ। ਮੈਂ ਤੈਨੂੰ ਬਾਰ-ਬਾਰ ਇੱਕੋ ਗੱਲ ਨਹੀਂ ਸਮਝਾ ਸਕਦੀ। ਮੈਂ ਇਸ ਗੱਲ ਨੂੰ ਕਿੰਨੀ ਵਾਰ ਤੈਨੂੰ ਸਮਝਾ ਚੁੱਕੀ ਹਾਂ ਅਤੇ ਤੇਰੇ ਜੇਠ ਨੇ ਵੀ ਤੈਨੂੰ ਇਹ ਗੱਲ ਨੂੰ ਬਹੁਤ ਵਾਰ ਕਿਹਾ ਹੈ, ਪਰ ਤੈਨੂੰ ਇੰਨੀ ਜਲਦੀ ਸਮਝ ਕਿਉਂ ਨਹੀਂ ਆਉਂਦੀ ਹੈ?
ਜਿੰਨੀ ਛੇਤੀ ਹੋ ਸਕਦਾ ਹੈ ਤੂੰ ਇਸ ਗੱਲ ਨੂੰ ਸਮਝ ਲਵੇਂ, ਓਨਾ ਹੀ ਤੇਰੇ ਲਈ ਵਧੀਆ ਹੋਵੇਗਾ ਅਤੇ ਸਾਡੇ ਸਾਰੇ ਪਰਿਵਾਰ ਲਈ ਵੀ ਬਹੁਤ ਵਧੀਆ ਹੋਵੇਗਾ। ਨਹੀਂ ਤਾਂ ਇੱਕ ਨਾ ਇੱਕ ਦਿਨ ਆਪਣੇ ਪਰਿਵਾਰ ਨੇ ਟੁੱਟ ਜਾਣਾ ਹੈ ਤੇਰੀ ਇਸ ਗੱਲ ਪਿੱਛੇ। ਇਹ ਗੱਲਾਂ ਕਹਿ ਕੇ ਮੇਰੀ ਸੱਸ ਉੱਥੋਂ ਚਲੀ ਗਈ। ਫਿਰ ਮੈਂ ਸੋਚਾਂ ਵਿੱਚ ਪੈ ਗਈ ਕਿ ਅਜਿਹਾ ਕੀ ਹੈ ਇਸਦੇ ਚਿਹਰੇ ਵਿੱਚ ਜੋ ਕਿਸੇ ਨੂੰ ਇਹ ਦਿਖਾ ਹੀ ਨਹੀਂ ਸਕਦੀ। ਇਹ ਕਦੀ ਕਦੀ ਤਾਂ ਮੈਨੂੰ ਉਸ 'ਤੇ ਤਰਸ ਵੀ ਆ ਜਾਂਦਾ ਸੀ ਕਿ ਹੋ ਸਕਦਾ ਹੈ ਵਿਚਾਰੀ ਪਤਾ ਨਹੀਂ ਕਿੱਦਾਂ ਸਾਰਾ ਦਿਨ ਘੁੰਡ ਦੇ ਵਿੱਚ ਰਹਿੰਦੀ ਹੋਵੇਗੀ, ਉਹ ਵੀ ਇੰਨੀ ਗਰਮੀ ਦੇ ਵਿੱਚ। ਘੁੰਡ ਕੱਢ ਕੇ ਇੱਧਰ ਉੱਧਰ ਤੁਰਦੇ ਫਿਰਦੇ ਰਹਿਣਾ ਕੋਈ ਸੌਖਾ ਕੰਮ ਨਹੀਂ ਹੈ ਅਤੇ ਘੁੰਡ ਕੱਢ ਕੇ ਹੀ ਉਹ ਸਾਰਾ ਕੰਮ ਕਰਦੀ ਹੁੰਦੀ ਸੀ ਅਤੇ ਜੇ ਕੋਈ ਰਿਸ਼ਤੇਦਾਰ ਵੀ ਆ ਜਾਂਦਾ ਤਾਂ ਵੀ ਉਹ ਆਪਣਾ ਘੁੰਡ ਕੱਢ ਕੇ ਹੀ ਰੱਖਦੀ ਹੁੰਦੀ ਸੀ ਅਤੇ ਕੋਈ ਵੀ ਰਿਸ਼ਤੇਦਾਰ ਉਸਨੂੰ ਘੁੰਡ ਚੁੱਕਣ ਬਾਰੇ ਨਹੀਂ ਸੀ ਬੋਲਦਾ ਹੁੰਦਾ। ਮੈਂ ਇਹ ਸਭ ਗੱਲਾਂ ਸੋਚ ਕੇ ਬਹੁਤ ਪਰੇਸ਼ਾਨ ਹੋ ਗਈ ਸੀ। ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਮੈਨੂੰ ਤਾਂ ਕਦੇ ਕਦੇ ਇੰਝ ਵੀ ਲੱਗਦਾ ਹੁੰਦਾ ਸੀ ਕਿ ਉਹ ਇਹ ਸਭ ਕੁਝ ਪਖੰਡ ਕਰ ਰਹੀ ਹੈ। ਘੁੰਡ ਕੱਢ ਕੇ ਰੱਖਣਾ, ਇਹ ਸਭ ਇਸ ਦਾ ਡਰਾਮਾ ਹੈ ਅਤੇ ਥੋੜ੍ਹੇ ਟਾਈਮ ਤੱਕ ਇਹ ਡਰਾਮਾ ਵੀ ਖਤਮ ਹੋ ਜਾਵੇਗਾ। ਇੱਕ ਨਾ ਇੱਕ ਦਿਨ ਉਹ ਅੱਕ ਸੜ ਕੇ ਖੁਦ ਆਪਣੇ ਆਪ ਹੀ ਆਪਣਾ ਘੁੰਡ ਚੁੱਕ ਦੇਵੇਗੀ। ਪਰ ਅਜਿਹਾ ਨਹੀਂ ਹੋਇਆ। ਕਾਫੀ ਸਮਾਂ ਬੀਤਦਾ ਗਿਆ। ਮੈਂ ਵੀ ਇਹ ਸੋਚ ਲਿਆ ਸੀ ਕਿ ਮੈਂ ਆਪਣੀ ਜਠਾਣੀ ਦਾ ਚਿਹਰਾ ਦੇਖ ਕੇ ਹੀ ਰਹਾਂਗੀ, ਚਾਹੇ ਇਸ ਲਈ ਲਈ ਮੈਨੂੰ ਕੁਝ ਵੀ ਕਰਨਾ ਪਵੇ। ਅੱਜ ਮੈਂ ਇਹ ਸਭ ਕੁਝ ਗੱਲਾਂ ਸੋਚ ਹੀ ਰਹੀ ਸੀ ਕਿ ਇੰਨੇ ਨੂੰ ਮੇਰਾ ਜੇਠ ਆਪਣੇ ਕੰਮ ਤੋਂ ਥੱਕਿਆ ਹਾਰਿਆ ਘਰ ਵਾਪਸ ਆ ਜਾਂਦਾ ਹੈ ਅਤੇ ਆਉਂਦਿਆਂ ਹੀ ਆਪਣੇ ਕਮਰੇ ਵਿੱਚ ਚਲਾ ਜਾਂਦਾ ਹੈ। ਥੋੜ੍ਹਾ ਟਾਈਮ ਬੈਠਣ ਤੋਂ ਬਾਅਦ ਉਹ ਅਚਾਨਕ ਖੁਸ਼ੀ ਖੁਸ਼ੀ ਨਾਲ ਮੁਸਕਰਾਉਂਦਾ ਹੋਇਆ ਬਾਹਰ ਆਉਂਦਾ ਹੈ ਅਤੇ ਮੰਮੀ ਪਾਪਾ ਨੂੰ ਅਤੇ ਵੀਰੇ ਨੂੰ ਬੁਲਾਉਣ ਲੱਗਦਾ ਹੈ ਅਤੇ ਕਹਿੰਦਾ ਹੈ ਕਿ ਤੁਹਾਡੀ ਨੂੰਹ ਮਾਂ ਬਣਨ ਵਾਲੀ ਹੈ। ਮੰਮੀ ਵੀ ਜਠਾਣੀ ਜੀ ਦੀ ਪ੍ਰੈਗਨੈਂਸੀ ਨੂੰ ਲੈ ਕੇ ਬਹੁਤ ਖੁਸ਼ ਹੋਏ। ਉਹਨਾਂ ਨੂੰ ਉਮੀਦ ਸੀ ਕਿ ਚਲੋ ਪਹਿਲਾਂ ਦੋ ਕੁੜੀਆਂ ਸੀ, ਹੁਣ ਰੱਬ ਕੀ ਪਤਾ ਸਾਡੀ ਸੁਣ ਲਵੇ ਅਤੇ ਮੁੰਡਾ ਹੋ ਜਾਵੇ ਅਤੇ ਇਸ ਘਰ ਦਾ ਕੋਈ ਵਾਰਸ ਆ ਜਾਵੇਗਾ, ਇਸ ਘਰ ਦੀ ਕੋਈ ਜੜ੍ਹ ਲੱਗ ਜਾਵੇਗੀ। ਇਹ ਸਭ ਕੁਝ ਬੋਲ ਕੇ ਨਾਲ ਹੀ ਸੱਸ ਨੇ ਬੋਲ ਦਿੱਤਾ ਕਿ ਮੈਨੂੰ ਹੁਣ ਆਪਣੀ ਜਠਾਣੀ ਦਾ ਧਿਆਨ ਰੱਖਣਾ ਪਵੇਗਾ ਅਤੇ ਉਸਦੇ ਖਾਣ ਪੀਣ ਤੋਂ ਲੈ ਕੇ ਉਸਦੀਆਂ ਦਵਾਈਆਂ ਤੱਕ ਦੀ ਸਭ ਕੁਝ ਦੇਖਣ ਦੀ ਜ਼ਿੰਮੇਵਾਰੀ ਮੇਰੀ ਹੀ ਹੋਵੇਗੀ, ਜਿਸ ਕਰਕੇ ਮੇਰੀ ਵੱਡੀ ਨੂੰਹ ਨਾਲ ਕੋਈ ਦੁਰਘਟਨਾ ਨਾ ਹੋਵੇ, ਇਸ ਕਰਕੇ ਉਹਨਾਂ ਨੇ ਮੈਨੂੰ ਇਹ ਪੂਰੀ ਜ਼ਿੰਮੇਵਾਰੀ ਦੇ ਦਿੱਤੀ ਸੀ। ਇੰਨਾ ਕਹਿ ਕੇ ਸਭ ਆਪੋ ਆਪਣੇ ਕੰਮਾਂ ਕਾਰਾਂ 'ਤੇ ਚਲੇ ਗਏ ਅਤੇ ਘਰ ਵਿੱਚ ਸਿਰਫ ਮੈਂ ਅਤੇ ਮੇਰੀ ਜਠਾਣੀ ਹੀ ਰਹਿ ਗਏ। ਫਿਰ ਉਸ ਨੂੰ ਮੈਂ ਕਿਹਾ ਕਿ ਦੀਦੀ, ਤੁਸੀਂ ਥੋੜ੍ਹਾ ਜਿਹਾ ਰੈਸਟ ਕਰ ਲਵੋ, ਘਰ ਦੇ ਸਾਰੇ ਕੰਮ ਮੈਂ ਆਪੇ ਕਰ ਲਵਾਂਗੀ। ਮੈਂ ਉਸ ਨੂੰ ਰੈਸਟ ਕਰਨ ਦੇ ਲਈ ਕਹਿ ਦਿੱਤਾ ਅਤੇ ਆਪ ਮੈਂ ਕੰਮਾਂ ਕਾਰਾਂ ਵਿੱਚ ਰੁੱਝ ਗਈ। ਮੈਂ ਇਹ ਸੋਚਿਆ ਸੀ ਕਿ ਜਦ ਉਹ ਸੌ ਜਾਵੇਗੀ ਤਾਂ ਉਸਦਾ ਘੁੰਡ ਚੱਕ ਕੇ ਮੂੰਹ ਦੇਖ ਲਵਾਂਗੀ।
ਪਰ ਉਹ ਸਾਰਾ ਦਿਨ ਨਹੀਂ ਸੁੱਤੀ। ਮੈਂ ਉਸਦੇ ਸੌਣ ਦਾ ਇੰਤਜ਼ਾਰ ਹੀ ਕਰਦੀ ਰਹੀ। ਫਿਰ ਸ਼ਾਮ ਨੂੰ ਮੇਰੀ ਸੱਸ ਦਾ ਫੋਨ ਆਉਂਦਾ ਹੈ ਅਤੇ ਉਹ ਕਹਿੰਦੇ ਹਨ ਕਿ ਸਾਨੂੰ ਰਿਸ਼ਤੇਦਾਰਾਂ ਦੇ ਹੀ ਰੁਕਣਾ ਪਵੇਗਾ, ਇੱਥੇ ਸਾਨੂੰ ਇੱਕ ਬਹੁਤ ਜ਼ਰੂਰੀ ਕੰਮ ਪੈ ਗਿਆ ਹੈ ਅਤੇ ਤੇਰੀ ਜਠਾਣੀ ਅਤੇ ਤੁਸੀਂ ਦੋਵੇਂ ਹੀ ਘਰ ਸੰਭਾਲ ਲੈਣਾ। ਸਾਨੂੰ ਅੱਜ ਰਾਤ ਇੱਥੇ ਹੀ ਰਹਿਣਾ ਪਵੇਗਾ, ਅਸੀਂ ਘਰ ਵਿੱਚ ਵਾਪਸ ਨਹੀਂ ਆਵਾਂਗੇ। ਇਹ ਸਭ ਕੁਝ ਸੁਣ ਕੇ ਮੈਂ ਬਹੁਤ ਖੁਸ਼ ਹੋਈ। ਮੈਂ ਸੋਚਿਆ ਕਿ ਚਲੋ ਦਿਨ ਦੇ ਟਾਈਮ ਤਾਂ ਮੇਰੀ ਜਠਾਣੀ ਨਹੀਂ ਸੁੱਤੀ, ਪਰ ਰਾਤ ਦੇ ਟਾਈਮ ਤਾਂ ਉਹ ਜ਼ਰੂਰ ਸੌ ਜਾਵੇਗੀ। ਫਿਰ ਜਦ ਉਹ ਸੌ ਜਾਵੇਗੀ ਤਾਂ ਮੈਂ ਉਸਦਾ ਘੁੰਡ ਚੱਕ ਕੇ ਚਿਹਰਾ ਜ਼ਰੂਰ ਦੇਖ ਲਵਾਂਗੀ। ਅਸਲ 'ਚ ਮੇਰੀ ਜਠਾਣੀ ਨੂੰ ਸਵੇਰੇ ਜਲਦੀ ਉੱਠਣ ਦੀ ਆਦਤ ਸੀ। ਉਹ ਉੱਠ ਕੇ ਪਾਠ ਕਰਦੀ ਹੁੰਦੀ ਸੀ, ਇਸ ਲਈ ਉਹ ਜਲਦੀ ਹੀ ਸੌ ਜਾਂਦੀ ਸੀ। ਮੈਂ ਅਤੇ ਮੇਰੀ ਜਠਾਣੀ ਆਪੋ ਆਪਣੇ ਕਮਰੇ ਵਿੱਚ ਸੌਣ ਲਈ ਚਲੇ ਗਏ। ਮੇਰੀ ਜਠਾਣੀ ਜਲਦੀ ਹੀ ਸੌ ਜਾਂਦੀ ਆ, ਕਿਉਂਕਿ ਉਹਨੇ ਸਵੇਰੇ ਚਾਰ ਵਜੇ ਉੱਠ ਕੇ ਪਾਠ ਕਰਨਾ ਹੈ। ਉਹ ਸੌ ਗਈ ਸੀ। ਮੈਨੂੰ ਨੀਂਦ ਨਹੀਂ ਸੀ ਆ ਰਹੀ। ਮੈਂ ਫਿਰ ਸੋਚਿਆ ਕਿ ਉਸਦੇ ਹੌਲੀ ਜਿਹੀ ਕਮਰੇ ਵੱਲ ਜਾਂਦੀ ਹਾਂ ਅਤੇ ਮੈਂ ਹੌਲੀ ਜਿਹੀ ਉਸਦੇ ਕਮਰੇ ਵੱਲ ਜਾਣ ਲੱਗ ਪਈ। ਮੈਂ ਕਮਰੇ ਦੇ ਬਾਹਰ ਹੀ ਖਲੋ ਕੇ ਦੇਖਿਆ ਤਾਂ ਉਹ ਸੁੱਤੀ ਪਈ ਸੀ। ਉਸਨੇ ਸੁੱਤਿਆਂ ਹੋਇਆਂ ਵੀ ਘੁੰਡ ਕੱਢਿਆ ਕੇ ਰੱਖਿਆ ਹੋਇਆ ਸੀ। ਮੈਨੂੰ ਤਾਂ ਇਹ ਲੱਗਿਆ ਸੀ ਕਿ ਉਹ ਸੌਣ ਦੇ ਟਾਈਮ ਘੁੰਡ ਕੱਢ ਕੇ ਨਹੀਂ ਰੱਖਦੀ ਹੋਵੇਗੀ, ਪਰ ਉਹ ਸੌਣ ਲੱਗਿਆਂ ਵੀ ਘੁੰਡ ਕੱਢ ਕੇ ਹੀ ਰੱਖਦੀ ਸੀ। ਇਹ ਸਭ ਕੁਝ ਦੇਖ ਕੇ ਮੈਂ ਬਹੁਤ ਹੈਰਾਨ ਹੋਈ। ਇਹ ਸਭ ਦੇਖ ਕੇ ਮੈਂ ਆਪਣੇ ਕਮਰੇ ਵਿੱਚ ਚਲੀ ਗਈ ਅਤੇ ਸੌਣ ਦੇ ਲਈ ਬਿਸਤਰੇ ਉੱਪਰ ਲੇਟ ਗਈ। ਜਦ ਮੈਂ ਸੌਣ ਹੀ ਲੱਗੀ ਤਾਂ ਮੇਰੇ ਕੰਨਾਂ ਵਿੱਚ ਕਿਸੇ ਮਰਦ ਦੀ ਆਵਾਜ਼ ਆਈ। ਮੈਨੂੰ ਲੱਗਿਆ ਕਿ ਘਰ ਵਿੱਚ ਕੋਈ ਚੋਰ ਆ ਗਿਆ ਹੋਏਗਾ। ਫਿਰ ਮੈਂ ਉੱਠ ਕੇ ਦੇਖਿਆ ਅਤੇ ਬਾਹਰ ਗਈ ਅਤੇ ਮੇਰੀ ਜਠਾਣੀ ਦੇ ਕਮਰੇ ਵਿੱਚੋਂ ਕਿਸੇ ਮਰਦ ਦੀਆਂ ਆਵਾਜ਼ਾਂ ਆ ਰਹੀਆਂ ਸੀ। ਉਸ ਆਵਾਜ਼ ਨੂੰ ਸੁਣ ਕੇ ਮੈਂ ਹੈਰਾਨ ਹੋ ਗਈ। ਫਿਰ ਮੈਂ ਸੋਚਿਆ ਕਿ ਹੋ ਸਕਦਾ ਹੈ ਜੇਠ ਜੀ ਘਰ ਵਾਪਸ ਆ ਗਏ ਹੋਣ। ਮੈਨੂੰ ਕੁਝ ਸਮਝ ਨਹੀਂ ਸੀ ਆ ਰਹੀ। ਮੈਂ ਸੋਚਿਆ ਕਿ ਘਰ ਵਿੱਚ ਤਾਂ ਕੋਈ ਵੀ ਨਹੀਂ ਹੈ, ਮੇਰਾ ਜੇਠ ਵੀ ਕਿਸੇ ਸਿਲਸਿਲੇ ਵਿੱਚ ਬਾਹਰ ਗਿਆ ਹੋਇਆ ਹੈ ਅਤੇ ਉਹ ਘਰ ਵਾਪਸ ਆ ਜਾਂਦਾ ਤਾਂ ਮੈਨੂੰ ਪਤਾ ਹੀ ਲੱਗ ਜਾਣਾ ਸੀ। ਅਤੇ ਘਰ ਵਿੱਚ ਤਾਂ ਮੇਰੇ ਅਤੇ ਮੇਰੇ ਜਠਾਣੀ ਤੋਂ ਇਲਾਵਾ ਹੋਰ ਕੋਈ ਵੀ ਨਹੀਂ ਸੀ, ਤਾਂ ਫਿਰ ਇਹ ਮਰਦ ਦੀ ਆਵਾਜ਼ ਕਿੱਥੋਂ ਆ ਰਹੀ ਹੈ ਅਤੇ ਉਹ ਵੀ ਮੇਰੀ ਜਠਾਣੀ ਦੇ ਕਮਰੇ ਵਿੱਚੋਂ। ਇਹ ਮਰਦ ਦੀ ਆਵਾਜ਼ ਕਿਸ ਦੀ ਹੋ ਸਕਦੀ ਹੈ ਅਤੇ ਇਹ ਕੌਣ ਹੋ ਸਕਦਾ ਹੈ? ਥੋੜ੍ਹੇ ਟਾਈਮ ਬਾਅਦ ਮੇਰੀ ਜਠਾਣੀ ਦੇ ਕਮਰੇ ਵਿੱਚੋਂ ਇੱਕ ਔਰਤ ਘੁੰਡ ਕੱਢੀ ਬਾਹਰ ਨਿਕਲਦੀ ਹੈ। ਮੈਨੂੰ ਲੱਗਿਆ ਕਿ ਉਹ ਮੇਰੀ ਜਠਾਣੀ ਹੀ ਹੋਵੇਗੀ, ਪਰ ਉਹ ਬਾਹਰ ਚਲੀ ਗਈ। ਫਿਰ ਮੈਂ ਸੋਚਦੀ ਹਾਂ ਕਿ ਉਹ ਕੌਣ ਹੋ ਸਕਦਾ ਹੈ ਜੋ ਘੁੰਡ ਕੱਢ ਕੇ ਅੱਧੀ ਰਾਤ ਨੂੰ ਮੇਰੀ ਜਠਾਣੀ ਦੇ ਕਮਰੇ ਵਿੱਚੋਂ ਆਇਆ ਸੀ। ਇਸ ਬਾਰੇ ਕਿਸੇ ਹੋਰ ਨੂੰ ਵੀ ਨਹੀਂ ਮੈਂ ਦੱਸਿਆ, ਕਿਉਂਕਿ ਮੈਨੂੰ ਡਰ ਸੀ ਕਿ ਕੀ ਪਤਾ ਸ਼ਾਇਦ ਇਹ ਮੇਰਾ ਕੋਈ ਵਹਿਮ ਹੀ ਹੋ ਸਕਦਾ ਹੈ।
ਇਹ ਸਭ ਕੁਝ ਦੇਖ ਕੇ ਮੈਨੂੰ ਕੁਝ ਸਮਝ ਨਹੀਂ ਸੀ ਆ ਰਹੀ। ਫਿਰ ਇੰਨੇ ਨੂੰ ਦਰਵਾਜ਼ਾ ਖੜਕਦਾ ਹੈ ਅਤੇ ਮੈਂ ਦਰਵਾਜ਼ਾ ਖੋਲ੍ਹਣ ਲਈ ਜਾਂਦੀ ਹਾਂ। ਦਰਵਾਜ਼ਾ ਖੋਲ੍ਹਦਿਆਂ ਹੀ ਦਰਵਾਜ਼ੇ ਦੇ ਉੱਪਰ ਮੇਰਾ ਜੇਠ ਖੜ੍ਹਾ ਹੁੰਦਾ ਹੈ। ਮੈਂ ਉਸ ਨੂੰ ਦੇਖ ਕੇ ਬਹੁਤ ਹੈਰਾਨ ਹੋ ਜਾਂਦੀ ਹਾਂ। ਮੈਂ ਸੋਚਦੀ ਹਾਂ ਕਿ ਜੇਠ ਜੀ ਇੱਕ ਵਾਰ ਘਰ ਵਾਪਸ ਆ ਕੇ ਦੁਬਾਰਾ ਕਿੱਥੇ ਚਲੇ ਗਏ ਅਤੇ ਹੁਣ ਫਿਰ ਘਰ ਵਾਪਸ ਆਏ ਹਨ। ਮੈਂ ਇਹ ਸਭ ਕੁਛ ਦੇਖਦੀ ਹੈਰਾਨ ਹੋ ਜਾਂਦੀ ਹਾਂ ਕਿ ਇੱਦਾਂ ਕਿੱਦਾਂ ਹੋ ਸਕਦਾ ਹੈ। ਹੋ ਸਕਦਾ ਹੈ ਕਿ ਸ਼ਾਇਦ ਮੈਨੂੰ ਹੀ ਕੋਈ ਵਹਿਮ ਲੱਗਾ ਹੋਵੇ। ਜੇਠ ਜੀ ਘਰ ਦੇ ਅੰਦਰ ਆ ਜਾਂਦੇ ਹਨ ਅਤੇ ਮੈਨੂੰ ਕਹਿੰਦੇ ਹਨ ਕਿ ਇੱਕ ਗਲਾਸ ਪਾਣੀ ਦਾ ਲਿਆ ਦੇਵੋ। ਮੈਂ ਆਪਣੇ ਜੇਠ ਦੇ ਲਈ ਇੱਕ ਗਲਾਸ ਪਾਣੀ ਦਾ ਲਿਆ ਕੇ ਉਹਨਾਂ ਦੇ ਸਿਰਹਾਣੇ ਰੱਖ ਦਿੰਦੀ ਹਾਂ ਅਤੇ ਸੋਚਦੀ ਰਹਿੰਦੀ ਹਾਂ ਕਿ ਇਹ ਕੀ ਹੋ ਰਿਹਾ ਹੈ ਮੇਰੇ ਨਾਲ, ਮੈਨੂੰ ਤਾਂ ਕੁਝ ਸਮਝ ਹੀ ਨਹੀਂ ਆ ਰਹੀ। ਫਿਰ ਥੋੜ੍ਹੇ ਟਾਈਮ ਬਾਅਦ ਮੈਂ ਜੇਠ ਜੀ ਨੂੰ ਹਿੰਮਤ ਕਰਕੇ ਪੁੱਛ ਹੀ ਲੈਂਦੀ ਹਾਂ ਕਿ ਜੇਠ ਜੀ, ਤੁਸੀਂ ਕੀ ਪਹਿਲਾਂ ਘਰ ਵਾਪਸ ਆਏ ਸੀ ਅਤੇ ਫਿਰ ਹੁਣ ਚਲੇ ਗਏ? ਤਾਂ ਇਹ ਸਭ ਕੁਝ ਸੁਣ ਕੇ ਮੇਰੇ ਜੇਠ ਜੀ ਕਹਿੰਦੇ ਹਨ, ਕੀ ਮਤਲਬ ਹੈ ਤੇਰਾ? ਇੱਕ ਵਾਰ ਵਾਪਸ ਆ ਕੇ ਮੈਂ ਫਿਰ ਚਲਾ ਗਿਆ। ਮੈਂ ਤਾਂ ਕੱਲ੍ਹ ਸ਼ਾਮ ਦਾ ਹੀ ਇੱਥੋਂ ਗਿਆ ਹੋਇਆ ਹਾਂ ਅਤੇ ਉਦੋਂ ਦਾ ਹੁਣ ਘਰ ਵਾਪਸ ਆਇਆ ਹਾਂ। ਇੰਨਾ ਕਹਿ ਕੇ ਉਹਨਾਂ ਨੇ ਮੈਨੂੰ ਕਿਹਾ ਕਿ ਮੇਰੇ ਲਈ ਇੱਕ ਕੱਪ ਚਾਹ ਬਣਾ ਦੇਵੋ। ਮੈਂ ਉੱਥੋਂ ਚਲੀ ਗਈ ਅਤੇ ਮੈਂ ਚੁੱਪਚਾਪ ਆਪਣੇ ਦਿਲ ਵਿੱਚ ਸਭ ਕੁਛ ਰੱਖ ਲਿਆ। ਮੈਂ ਹੈਰਾਨ ਹੋ ਗਈ ਕਿ ਇਹ ਕਿਵੇਂ ਹੋ ਸਕਦਾ ਹੈ ਕਿ ਮੈਂ ਤਾਂ ਆਪਣੀ ਜੇਠਾਣੀ ਦੇ ਕਮਰੇ ਵਿੱਚੋਂ ਕਿਸੇ ਮਰਦ ਦੀਆਂ ਆਵਾਜ਼ਾਂ ਸੁਣੀਆਂ ਸੀ, ਫਿਰ ਉਹ ਕੌਣ ਹੋਵੇਗਾ ਜੇ ਇਹ ਜੇਠ ਜੀ ਨਹੀਂ ਸੀ ਤਾਂ? ਜੇਠ ਜੀ ਜੇ ਹੁਣ ਘਰ ਵਾਪਸ ਆਏ ਹਨ ਤਾਂ ਉਹ ਮਰਦ ਕੌਣ ਸੀ? ਸ਼ਾਇਦ ਇਹ ਕੋਈ ਹੋਰ ਮਰਦ ਹੋਵੇਗਾ। ਮੇਰੇ ਦਿਲ ਵਿੱਚ ਹੋਰ ਵੀ ਵਹਿਮ ਪੈਦਾ ਹੋ ਗਿਆ, ਪਰ ਮੈਂ ਕੋਈ ਵੀ ਗੱਲ ਨਾ ਕੀਤੀ ਇਸ ਬਾਰੇ, ਕਿਉਂਕਿ ਮੈਨੂੰ ਪੱਕਾ ਨਹੀਂ ਸੀ ਪਤਾ। ਮੈਂ ਸੋਚਿਆ ਕਿ ਇੱਦਾਂ ਗੱਲ ਕਰਾਂਗੀ ਤਾਂ ਮੇਰਾ ਹੀ ਘਰ ਉਜੜੇਗਾ, ਸਭ ਲੋਕ ਮੈਨੂੰ ਹੀ ਗਲਤ ਸਮਝਣਗੇ ਅਤੇ ਉਲਟਾ ਮੇਰੇ 'ਤੇ ਹੀ ਇਲਜ਼ਾਮ ਲਗਾਉਣਗੇ। ਮੈਂ ਇਸ ਗੱਲ ਨੂੰ ਆਪਣੇ ਅੰਦਰ ਹੀ ਚੁੱਪਚਾਪ ਰੱਖ ਲਿਆ ਅਤੇ ਉੱਥੋਂ ਚਲੀ ਗਈ। ਫਿਰ ਅਗਲੇ ਦਿਨ ਜਦੋਂ ਮੇਰੀ ਸੱਸ ਘਰੇ ਵਾਪਸ ਆਈ ਤਾਂ ਮੇਰੇ ਦਿਲ ਨੇ ਕਿਹਾ ਕਿ ਜੋ ਕੁਝ ਹੋਇਆ ਹੈ ਉਹ ਮੈਂ ਆਪਣੀ ਸੱਸ ਨਾਲ ਗੱਲ ਕਰਾਂ। ਮੈਂ ਉਹਨਾਂ ਨੂੰ ਸਭ ਕੁਛ ਦੱਸ ਦਿੱਤਾ ਜੋ ਵੀ ਕੱਲ੍ਹ ਰਾਤ ਬੀਤਿਆ ਸੀ। ਮੈਂ ਸਭ ਕੁਝ ਆਪਣੀ ਸੱਸ ਨੂੰ ਦੱਸਿਆ ਤਾਂ ਉਹਨਾਂ ਨੇ ਇਹ ਸਭ ਕੁਝ ਸੁਣ ਕੇ ਬਹੁਤ ਹੈਰਾਨ ਹੋ ਗਏ। ਉਹਨਾਂ ਨੇ ਤਾਂ ਪਹਿਲਾਂ ਮੇਰੀ ਗੱਲ 'ਤੇ ਕੋਈ ਯਕੀਨ ਨਹੀਂ ਕੀਤਾ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਆਪ ਖੁਦ ਦੇਖ ਲੈਣਾ, ਮੈਨੂੰ ਵੀ ਕੋਈ ਵਹਿਮ ਹੋ ਸਕਦਾ ਹੈ, ਮੈਂ ਪੱਕਾ ਨਹੀਂ ਕਹਿ ਸਕਦੀ, ਪਰ ਇਸ ਦੇ ਲਈ ਆਪਾਂ ਨੂੰ ਕੁਝ ਨਾ ਕੁਝ ਜ਼ਰੂਰ ਕਰਨਾ ਪਵੇਗਾ। ਫਿਰ ਜੇਠ ਜੀ ਨੂੰ ਹੀ ਇਸ ਗੱਲ ਬਾਰੇ ਦੱਸਾਂਗੇ। ਕੁਝ ਦਿਨ ਐਵੇਂ ਹੀ ਗੁਜ਼ਰਦੇ ਗਏ।
ਮੇਰੀ ਜੇਠਾਣੀ ਆਪਣੇ ਘਰ ਦਾ ਕੰਮ ਕਾਰ ਕਰਦੀ ਰਹਿੰਦੀ ਚੁੱਪਚਾਪ। ਮੈਨੂੰ ਵੀ ਉਸ ਦੇ ਖਿਲਾਫ ਕੋਈ ਸਬੂਤ ਨਾ ਲੱਭਾ ਤੇ ਉਸ ਦਿਨ ਉਸ ਦੇ ਕਮਰੇ ਵਿੱਚ ਕੌਣ ਆਇਆ ਹੋਵੇਗਾ, ਮੈਨੂੰ ਵੀ ਉਸ ਦੇ ਬਾਰੇ ਕੁਝ ਨਹੀਂ ਸੀ ਪਤਾ। ਫਿਰ ਇੱਕ ਦਿਨ ਮੇਰੇ ਜੇਠ ਜੀ ਨੂੰ ਦੇ ਕੰਮ ਤੋਂ ਬਾਹਰ ਜਾਣਾ ਪੈ ਗਿਆ। ਉਹਨਾਂ ਨੇ ਸਾਨੂੰ ਪਹਿਲਾਂ ਹੀ ਕਿਹਾ ਹੋਇਆ ਸੀ ਕਿ ਮੈਨੂੰ ਦੋ ਦਿਨ ਲੱਗ ਜਾਣਗੇ, ਮੇਰੇ ਕੋਲ ਘਰ ਨਹੀਂ ਆਇਆ ਜਾਣਾ। ਉਸੇ ਹੀ ਰਾਤ ਮੇਰੀ ਜੇਠਾਣੀ ਦੇ ਕਮਰੇ ਵਿੱਚ ਸੁੱਤੀ ਪਈ ਸੀ ਅਤੇ ਘਰ ਵਿੱਚ ਮੈਂ ਅਤੇ ਮੇਰੀ ਸੱਸ ਹੀ ਸੀ, ਬਾਕੀ ਸਾਰੇ ਆਪੇ ਆਪਣੇ ਕੰਮਾਂ ਕਾਰਾਂ 'ਤੇ ਗਏ ਹੋਏ ਸੀ ਅਤੇ ਅਜੇ ਕੰਮਾਂ ਕਾਰਾਂ ਤੋਂ ਵਾਪਸ ਨਹੀਂ ਆਏ ਹੋਏ ਸੀ। ਮੇਰੀ ਸੱਸ ਅਤੇ ਮੈਂ ਘਰ ਦੇ ਬਾਹਰ ਵਿਹੜੇ ਵਿੱਚ ਬੈਠੇ ਹੁੰਦੇ ਸਨ। ਜਦ ਆਪਣੇ ਕਮਰੇ ਵਿੱਚ ਮੈਂ ਜਾਣ ਲੱਗੀ ਤਾਂ ਮੈਨੂੰ ਮੇਰੀ ਜੇਠਾਣੀ ਦੇ ਕਮਰੇ ਵਿੱਚ ਫੇਰ ਉਹੀ ਆਵਾਜ਼ ਸੁਣਦੀ ਹੈ ਜਿਹੜੀ ਉਸ ਦਿਨ ਸੁਣਾਈ ਦਿੱਤੀ। ਉਹ ਆਵਾਜ਼ ਸੁਣ ਕੇ ਮੈਂ ਹੈਰਾਨ ਹੋ ਗਈ। ਉਹ ਆਵਾਜ਼ ਫਿਰ ਤੋਂ ਇੱਕ ਮਰਦ ਦੀ ਸੀ। ਮੈਂ ਭੱਜੀ ਭੱਜੀ ਗਈ ਅਤੇ ਆਪਣੀ ਸੱਸ ਨੂੰ ਬੁਲਾ ਕੇ ਲਿਆਈ ਅਤੇ ਉਹਨਾਂ ਨੂੰ ਦੱਸਿਆ ਕਿ ਫਿਰ ਅੱਜ ਮੈਨੂੰ ਮੇਰੀ ਜੇਠਾਣੀ ਦੇ ਕਮਰੇ ਵਿੱਚ ਕਿਸੇ ਮਰਦ ਦੀ ਆਵਾਜ਼ ਆ ਰਹੀ ਹੈ ਅਤੇ ਜੇਠ ਜੀ ਤਾਂ ਘਰੇ ਹੈ ਨਹੀਂ, ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੂੰ ਦੋ ਦਿਨ ਲੱਗ ਜਾਣਗੇ, ਉਹ ਫੇਰ ਹੀ ਆਉਣਗੇ। ਮੰਮੀ ਜੀ, ਉਹ ਕੌਣ ਹੋ ਸਕਦਾ ਹੈ? ਫਿਰ ਮੈਂ ਅਤੇ ਮੇਰੀ ਸੱਸ ਭੱਜੇ ਭੱਜੇ ਉਸਦੇ ਕਮਰੇ ਵੱਲ ਗਏ। ਅਸੀਂ ਕਮਰੇ ਦੇ ਬਾਹਰ ਹੀ ਖਲੋਤੇ ਰਹੇ। ਅਸੀਂ ਨਾ ਤਾਂ ਕਮਰੇ ਦਾ ਦਰਵਾਜ਼ਾ ਖੜਕਾਇਆ ਅਤੇ ਨਾ ਹੀ ਅੰਦਰ ਜਾਣ ਦੀ ਕੋਸ਼ਿਸ਼ ਕੀਤੀ, ਪਰ ਅੰਦਰੋਂ ਕਿਸੇ ਮਰਦ ਦੀ ਆਵਾਜ਼ ਆ ਰਹੀ ਸੀ। ਮੇਰੀ ਸੱਸ ਵੀ ਉਸ ਆਵਾਜ਼ ਨੂੰ ਸੁਣ ਕੇ ਬਹੁਤ ਹੈਰਾਨ ਹੋ ਗਈ ਅਤੇ ਉਸ ਨੂੰ ਵੀ ਬਹੁਤ ਗੁੱਸਾ ਆਇਆ ਕਿ ਮੇਰੇ ਪੁੱਤ ਤੋਂ ਇਲਾਵਾ ਇਸ ਕਮਰੇ ਵਿੱਚ ਹੋਰ ਕੌਣ ਹੋ ਸਕਦਾ ਹੈ। ਮੰਮੀ ਨੇ ਵੀਰੇ ਨੂੰ ਫੋਨ ਲਗਾਇਆ ਅਤੇ ਕਿਹਾ ਕਿ ਪੁੱਤ, ਤੂੰ ਕਿੱਥੇ ਹੈ? ਵੀਰੇ ਨੇ ਕਿਹਾ ਕਿ ਮੰਮੀ, ਮੈਂ ਤਾਂ ਘਰ ਤੋਂ ਬਾਹਰ ਹੀ ਹਾਂ। ਮੰਮੀ ਨੇ ਕਿਹਾ ਕਿ ਠੀਕ ਹੈ ਅਤੇ ਉਹਨਾਂ ਦਾ ਫੋਨ ਕੱਟ ਦਿੱਤਾ। ਜਦੋਂ ਮੰਮੀ ਨੇ ਫੋਨ 'ਤੇ ਗੱਲ ਹੀ ਕਰ ਰਹੇ ਸੀ ਤਾਂ ਉਦੋਂ ਹੀ ਉਸ ਦੇ ਕਮਰੇ ਵਿੱਚੋਂ ਫਿਰ ਇੱਕ ਘੁੰਡ ਕੱਢੀ ਹੋਈ ਔਰਤ ਬਾਹਰ ਜਾਂਦੀ ਦੇਖੀ। ਮੈਂ ਉਸ ਨੂੰ ਫੜਨ ਦੇ ਲਈ ਜਾ ਹੀ ਰਹੀ ਸੀ ਕਿ ਮੇਰੇ ਇੰਨੇ ਨੂੰ ਉਹ ਹੱਥੋਂ ਨਿਕਲ ਗਈ, ਉਹ ਬਾਹਰ ਚਲੀ ਗਈ। ਫਿਰ ਮੈਂ ਅਤੇ ਮੇਰੀ ਸੱਸ ਸਿੱਧਾ ਹੀ ਜੇਠਾਣੀ ਦੇ ਕਮਰੇ ਵਿੱਚ ਗਏ ਅਤੇ ਉਹਨਾਂ ਤੋਂ ਪੁੱਛਿਆ ਕਿ ਤੁਹਾਡੇ ਕਮਰੇ ਵਿੱਚ ਕੌਣ ਸੀ? ਪਰ ਉਸਨੇ ਕਿਹਾ ਕਿ ਮੇਰੇ ਕਮਰੇ ਵਿੱਚ ਤਾਂ ਕੋਈ ਵੀ ਨਹੀਂ ਆਇਆ ਸੀ। ਉਸਨੇ ਸਾਨੂੰ ਸਾਫ਼ ਹੀ ਝੂਠ ਬੋਲ ਦਿੱਤਾ। ਇੱਦਾਂ ਹੀ ਫਿਰ ਕਈ ਦਿਨ ਬੀਤ ਗਏ ਅਤੇ ਮੇਰੀ ਦੇ ਨੌ ਮਹੀਨੇ ਪੂਰੇ ਹੋ ਗਏ। ਇੱਕ ਦਿਨ ਉਸਨੂੰ ਕੰਮ ਕਰਦਿਆਂ ਕਰਦਿਆਂ ਹੀ ਦਰਦ ਸ਼ੁਰੂ ਹੋਈ। ਡਿਲੀਵਰੀ ਦਾ ਟਾਈਮ ਨੇੜੇ ਆ ਗਿਆ ਸੀ। ਅਸੀਂ ਉਸਨੂੰ ਹੋਸਪਿਟਲ ਲੈ ਕੇ ਚਲੇ ਗਏ। ਹੋਸਪਿਟਲ ਵਿੱਚ ਲੈ ਕੇ ਗਏ ਤਾਂ ਮੈਂ ਉੱਥੇ ਦੇ ਇੱਕ ਨਰਸ ਨੂੰ ਕੁਝ ਪੈਸੇ ਦੇ ਦਿੱਤੇ ਅਤੇ ਕਿਹਾ ਕਿ ਇਸ ਨੂੰ ਬੱਚਾ ਹੋਣ ਤੋਂ ਬਾਅਦ ਟੀਕਾ ਲਗਾ ਦਿੱਤਾ ਜਾਵੇ ਤਾਂ ਜੋ ਮੈਂ ਆਪਣੀ ਜੇਠਾਣੀ ਦਾ ਚਿਹਰਾ ਦੇਖ ਸਕਾਂ। ਉਸ ਨਰਸ ਨੇ ਵੀ ਮੇਰੇ ਕਹਿਣ 'ਤੇ ਹੀ ਕੀ ਇੱਦਾਂ ਹੀ ਕੀਤਾ ਅਤੇ ਉਸਨੇ ਬੱਚੇ ਹੋਣ ਤੋਂ ਬਾਅਦ ਉਸਨੂੰ ਬੇਹੋਸ਼ੀ ਦਾ ਟੀਕਾ ਲਗਾ ਦਿੱਤਾ। ਮੈਨੂੰ ਹੌਲੀ ਜਿਹੀ ਇਸ਼ਾਰਾ ਕਰਕੇ ਉਸਨੇ ਅੰਦਰ ਬੁਲਾਇਆ ਅਤੇ ਕਿਹਾ ਕਿ ਤੁਸੀਂ ਜਲਦੀ ਜਲਦੀ ਇਸ ਦਾ ਘੁੰਡ ਚੱਕ ਕੇ ਚਿਹਰਾ ਦੇਖ ਲਵੋ, ਇਸ ਨੂੰ ਹੋਸ਼ ਜਲਦੀ ਆ ਜਾਵੇਗਾ। ਮੈਂ ਜਦ ਘੁੰਡ ਚੁੱਕਿਆ ਤਾਂ ਮੇਰੇ ਪੈਰਾਂ ਥੱਲੇ ਜ਼ਮੀਨ ਹੀ ਖਿਸਕ ਗਈ, ਕਿਉਂਕਿ ਉਸ ਘੁੰਡ ਦੇ ਪਿੱਛੇ ਹੋਰ ਕੋਈ ਨਹੀਂ ਬਲਕਿ ਮੇਰੀ ਭੈਣ ਹੀ ਸੀ।
ਜੋ ਅੱਜ ਤੋਂ ਦਸ ਸਾਲ ਪਹਿਲਾਂ ਕਿਸੇ ਲੜਕੇ ਨਾਲ ਘਰੋਂ ਭੱਜ ਗਈ ਸੀ ਤੇ ਉਹ ਲੜਕਾ ਹੋਰ ਕੋਈ ਨਹੀਂ ਸੀ, ਮੇਰਾ ਜੇਠ ਹੀ ਸੀ। ਮੈਨੂੰ ਇਸ ਗੱਲ ਬਾਰੇ ਕੁਝ ਪਤਾ ਨਹੀਂ ਸੀ। ਮੇਰੀ ਜੇਠਾਣੀ ਨੂੰ ਹੋਸ਼ ਆਇਆ ਤੇ ਉਸਨੇ ਆਪਣਾ ਘੁੰਡ ਚੱਕਿਆ, ਦੇਖਿਆ ਤਾਂ ਆਪਣੇ ਕੋਲ ਮੈਨੂੰ ਖੜ੍ਹਾ ਪਾਇਆ ਤਾਂ ਉਹ ਵੀ ਹੈਰਾਨ ਹੋ ਗਈ। ਮੈਂ ਉਸ ਨੂੰ ਗਲ ਨਾਲ ਲੱਗ ਕੇ ਰੋਣ ਲੱਗ ਪਈ ਤੇ ਉਸ ਤੋਂ ਪੁੱਛਿਆ ਕਿ ਤੂੰ ਅੱਜ ਤੱਕ ਮੈਨੂੰ ਇਹ ਸਭ ਕੁਝ ਕਿਉਂ ਨਹੀਂ ਦੱਸਿਆ ਕਿ ਤੂੰ ਹੀ ਮੇਰੀ ਭੈਣ ਹੈ? ਤੂੰ ਹੀ ਮੇਰੇ ਤੋਂ ਇਸ ਗੱਲ ਦਾ ਪਰਦਾ ਕਿਉਂ ਰੱਖਿਆ? ਦਸ ਸਾਲ ਤੱਕ ਤੂੰ ਘੁੰਡ ਵਿੱਚ ਕਿਉਂ ਰਹੀ? ਮੇਰੀ ਭੈਣ ਨੇ ਅੱਗੋਂ ਜਵਾਬ ਦਿੱਤਾ ਕਿ ਜੇ ਮੈਂ ਤੈਨੂੰ ਆਪਣਾ ਚਿਹਰਾ ਦਿਖਾ ਦਿੰਦੀ ਤਾਂ ਤੂੰ ਇਸ ਵਿਆਹ ਲਈ ਕਦੇ ਵੀ ਨਹੀਂ ਸੀ ਮੰਨਣਾ, ਕਿਉਂਕਿ ਮੇਰੀ ਇੱਕ ਗਲਤੀ ਦੀ ਸਜ਼ਾ ਮੈਂ ਤੈਨੂੰ ਨਹੀਂ ਸੀ ਦੇਣਾ ਚਾਹੁੰਦੀ। ਤੂੰ ਜੇ ਇਹ ਜਾਣ ਲੈਂਦੀ ਕਿ ਮੈਂ ਇਸ ਘਰ ਵਿੱਚ ਵਿਆਹੀ ਹੋਈ ਹਾਂ ਤਾਂ ਤੂੰ ਖੁਦ ਹੀ ਇਸ ਰਿਸ਼ਤੇ ਲਈ ਮਨ੍ਹਾ ਕਰ ਦੇਣਾ ਸੀ। ਮੈਨੂੰ ਵੀ ਤੇਰੇ ਬਾਰੇ ਵਿਆਹ ਤੋਂ ਇੱਕ ਦਿਨ ਪਹਿਲਾਂ ਹੀ ਪਤਾ ਚੱਲਿਆ ਸੀ ਕਿ ਤੂੰ ਮੇਰੀ ਦਰਾਣੀ ਬਣਨਾ ਹੈ। ਮੈਨੂੰ ਪਹਿਲਾਂ ਨਹੀਂ ਸੀ ਦੱਸਿਆ ਗਿਆ ਤੇ ਨਾ ਹੀ ਮੈਂ ਤੇਰੀ ਤਸਵੀਰ ਦੇਖੀ ਸੀ। ਤੇ ਜੇ ਮੈਨੂੰ ਪਹਿਲਾਂ ਹੀ ਪਤਾ ਹੁੰਦਾ ਤਾਂ ਮੈਂ ਕੋਈ ਬਹਾਨਾ ਬਣਾ ਕੇ ਇਸ ਰਿਸ਼ਤੇ ਨੂੰ ਤੁੜਾ ਦੇਣਾ ਸੀ। ਪਰ ਮੈਂ ਇਹ ਵੀ ਸੋਚਿਆ ਕਿ ਮੇਰਾ ਦਿਓਰ ਤੈਨੂੰ ਬਹੁਤ ਪਸੰਦ ਕਰਦਾ, ਇਸ ਕਰਕੇ ਮੈਂ ਚੁੱਪ ਰਹੀ ਤੇ ਕਿਸੇ ਨਾਲ ਵੀ ਕੋਈ ਗੱਲ ਨਹੀਂ ਕੀਤੀ। ਮੈਂ ਪਹਿਲਾਂ ਇਸ ਘਰ ਵਿੱਚ ਘੁੰਡ ਕੱਢ ਕੇ ਨਹੀਂ ਸੀ ਰਹਿੰਦੀ। ਫਿਰ ਜਦ ਤੂੰ ਆਉਣਾ ਸੀ ਤਾਂ ਮੈਂ ਆਪਣਾ ਘੁੰਡ ਕੱਢਣਾ ਸ਼ੁਰੂ ਕਰ ਦਿੱਤਾ। ਇਸ ਗੱਲ ਬਾਰੇ ਮੈਂ ਪਹਿਲਾਂ ਹੀ ਆਪਣੇ ਪਤੀ ਨੂੰ ਸਭ ਕੁਝ ਦੱਸਿਆ ਹੋਇਆ ਸੀ। ਉਹਨਾਂ ਨੇ ਹੀ ਮੈਨੂੰ ਇਹ ਤਰੀਕਾ ਦੱਸਿਆ ਕਿ ਤੂੰ ਘੁੰਡ ਕੱਢ ਕੇ ਰਹਿਣਾ ਸ਼ੁਰੂ ਕਰ, ਜਿਸ ਨਾਲ ਕਦੇ ਵੀ ਤੇਰੀ ਭੈਣ ਤੇਰਾ ਚਿਹਰਾ ਨਹੀਂ ਦੇਖ ਪਾਵੇਗੀ। ਉਸ ਨੂੰ ਕਿਵੇਂ ਪਤਾ ਚੱਲੇਗਾ ਜਦ ਤੂੰ ਘੁੰਡ ਵਿੱਚ ਰਹੇਂਗੀ? ਤੇਰੇ ਆਉਣ ਤੋਂ ਬਾਅਦ ਘਰ ਵਿੱਚ ਮੈਂ ਬਿਨਾਂ ਕਦੀ ਘੁੰਡ ਤੋਂ ਨਹੀਂ ਸੀ ਤੁਰਦੀ ਫਿਰਦੀ। ਮੈਂ ਜਾਣਦੀ ਸੀ ਕਿ ਤੁਹਾਨੂੰ ਮੇਰੇ ਤੋਂ ਬਹੁਤ ਨਫ਼ਰਤ ਹੈ, ਕਿਉਂਕਿ ਮੈਂ ਭੱਜਣ ਦੀ ਗਲਤੀ ਕੀਤੀ ਹੋਈ ਸੀ, ਜਿਸ ਨਾਲ ਮੇਰੇ ਪੂਰੇ ਪਰਿਵਾਰ ਨੂੰ ਬਹੁਤ ਸ਼ਰਮਿੰਦਾ ਹੋਣਾ ਪਿਆ। ਮੈਨੂੰ ਪਹਿਲਾਂ ਤੋਂ ਹੀ ਨਫ਼ਰਤ ਕਰ ਰਹੇ ਸੀ ਤੁਸੀਂ ਸਭ, ਤੇ ਮੈਂ ਨਹੀਂ ਚਾਹੁੰਦੀ ਸੀ ਕਿ ਜੇ ਤੂੰ ਇਸ ਘਰ ਵਿੱਚ ਵਿਆਹ ਕੇ ਆਵੇ ਤਾਂ ਤੂੰ ਮੈਨੂੰ ਹੋਰ ਨਫ਼ਰਤ ਕਰੇ। ਦਰਾਣੀ ਦੇ ਰੂਪ ਵਿੱਚ ਹੀ ਸਹੀ, ਪਰ ਇੱਕ ਦੂਜੇ ਨਾਲ ਆਪਾਂ ਮਿਲ ਤਾਂ ਗਏ। ਇਹ ਸਭ ਕੁਝ ਸੋਚ ਕੇ ਮੈਂ ਚੁੱਪ ਕੀਤੀ ਰਹੀ ਤੇ ਆਪਣਾ ਘੁੰਡ ਕੱਢ ਕੇ ਇਸ ਘਰ ਵਿੱਚ ਰਹਿਣ ਲੱਗ ਪਈ। ਜਦੋਂ ਤੂੰ ਮੈਨੂੰ ਬਹੁਤਾ ਫੋਰਸ ਕਰਦੀ ਸੀ ਘੁੰਡ ਚੱਕ ਕੇ ਦੇ ਚਿਹਰਾ ਦਿਖਾਉਣ ਦੇ ਲਈ, ਤਾਂ ਕਦੇ-ਕਦੇ ਮੇਰਾ ਦਿਲ ਕਰਦਾ ਸੀ ਕਿ ਮੈਂ ਤੈਨੂੰ ਆਪਣਾ ਚਿਹਰਾ ਦਿਖਾ ਦੇਵਾਂ, ਪਰ ਮੈਂ ਫਿਰ ਇਹ ਸੋਚਦੀ ਸੀ ਕਿ ਜੇ ਮੈਂ ਆਪਣਾ ਤੈਨੂੰ ਚਿਹਰਾ ਦਿਖਾ ਦਿੱਤਾ ਤਾਂ ਕਿਤੇ ਮੇਰੇ ਦਿਓਰ ਦਾ ਤੇ ਮੇਰੀ ਭੈਣ ਦਾ ਘਰ ਹੀ ਨਾ ਟੁੱਟ ਜਾਵੇ। ਤੂੰ ਗੁੱਸੇ ਵਿੱਚ ਆ ਕੇ ਕੁਝ ਅਜਿਹਾ ਨਾ ਕਰ ਦੇਵੇਂ ਜਿਸ ਨਾਲ ਤੇਰਾ ਘਰ ਖਰਾਬ ਹੋ ਜਾਵੇ। ਤੇ ਫਿਰ ਮੈਂ ਆਪਣੀ ਭੈਣ ਨੂੰ ਪੁੱਛਿਆ ਕਿ ਤੇਰੇ ਕਮਰੇ ਵਿੱਚ ਜੋ ਮਰਦ ਦੀਆਂ ਆਵਾਜ਼ਾਂ ਆਉਂਦੀਆਂ ਸੀ, ਉਹ ਕੌਣ ਸੀ? ਤਾਂ ਉਸਨੇ ਕਿਹਾ ਕਿ ਉਹ ਆਪਣੇ ਪਿਤਾ ਜੀ ਹੀ ਸੀ। ਉਹ ਮੈਨੂੰ ਇੱਥੇ ਮਿਲਣ ਦੇ ਲਈ ਆਉਂਦੇ ਸੀ। ਵਿਆਹ ਤੋਂ ਪਹਿਲਾਂ ਉਹ ਬਹੁਤ ਨਫ਼ਰਤ ਕਰਦੇ ਸੀ, ਪਰ ਜਦੋਂ ਤੂੰ ਇਸ ਘਰ ਵਿੱਚ ਵਿਆਹ ਕੇ ਆਈ ਤਾਂ ਉਹਨਾਂ ਨੇ ਇੱਕ ਦਿਨ ਮੇਰਾ ਚਿਹਰਾ ਦੇਖ ਲਿਆ ਸੀ ਤੇ ਇਸ ਲਈ ਉਹ ਉਸ ਦਿਨ ਤੋਂ ਬਾਅਦ ਮੈਨੂੰ ਚੋਰੀ-ਚੋਰੀ ਮਿਲਣ ਦੇ ਲਈ ਆਉਂਦੇ ਸੀ ਤੇ ਉਹ ਘੁੰਡ ਕੱਢ ਕੇ ਆਉਂਦੇ ਸੀ ਤਾਂ ਕਿ ਇਸ ਘਰ ਵਿੱਚ ਕਿਸੇ ਨੂੰ ਪਤਾ ਨਾ ਚੱਲ ਸਕੇ।
ਪਾਪਾ ਨਹੀਂ ਸੀ ਚਾਹੁੰਦੇ ਕਿ ਤੂੰ ਇਹ ਸਭ ਕੁਝ ਜਾਣ ਸਕੇ ਕਿ ਮੈਂ ਹੀ ਤੇਰੀ ਭੈਣ ਹਾਂ, ਤੇਰੀ ਜਠਾਣੀ ਨਹੀਂ। ਪਾਪਾ ਨੂੰ ਪਤਾ ਸੀ ਕਿ ਤੈਨੂੰ ਮੇਰੇ ਨਾਲ ਬਹੁਤ ਨਫ਼ਰਤ ਹੈ ਅਤੇ ਤੇਰੀ ਨਫ਼ਰਤ ਕਰਕੇ ਹੀ ਮੈਂ ਤੈਨੂੰ ਅੱਜ ਤੱਕ ਕੁਝ ਨਹੀਂ ਸੀ ਦੱਸਿਆ। ਮੈਨੂੰ ਹਮੇਸ਼ਾ ਹੀ ਡਰ ਰਹਿੰਦਾ ਸੀ ਕਿ ਕਿਤੇ ਤੂੰ ਗੁੱਸੇ ਵਿੱਚ ਆ ਕੇ ਕੁਝ ਅਜਿਹਾ ਨਾ ਕਰ ਦੇਵੇਂ ਜਿਸ ਨਾਲ ਤੇਰਾ ਘਰ ਵੀ ਖੇਰੂ ਖੇਰੂ ਹੋ ਜਾਵੇ ਅਤੇ ਮੇਰਾ ਘਰ ਵੀ ਖੇਰੂ ਖੇਰੂ ਹੋ ਜਾਵੇ। ਮੇਰੀ ਸੱਸ ਅਤੇ ਮੇਰੇ ਪਤੀ ਨੂੰ ਤਾਂ ਸਭ ਕੁਝ ਪਹਿਲਾਂ ਹੀ ਪਤਾ ਸੀ, ਪਰ ਮੈਂ ਤੈਨੂੰ ਇਹ ਸਭ ਕੁਝ ਦੱਸ ਕੇ ਹੋਰ ਪਰੇਸ਼ਾਨ ਨਹੀਂ ਸੀ ਕਰਨਾ ਚਾਹੁੰਦੀ ਅਤੇ ਨਾ ਹੀ ਮੈਨੂੰ ਇਹ ਸਭ ਕੁਝ ਪਤਾ ਸੀ ਕਿ ਤੂੰ ਇਹ ਸਭ ਕੁਝ ਜਾਣ ਕੇ ਕਿਹੋ ਜਿਹਾ ਬਾਅਦ ਵਿੱਚ ਵਿਵਹਾਰ ਕਰੇਂਗੀ। ਇਸ ਲਈ ਪਾਪਾ ਨੇ ਵੀ ਤੇਰੇ ਨਾਲ ਕੋਈ ਗੱਲ ਨਹੀਂ ਕੀਤੀ ਅਤੇ ਉਹ ਵੀ ਮੈਨੂੰ ਇੱਥੇ ਚੋਰੀ ਚੋਰੀ ਮਿਲਣ ਆਉਂਦੇ ਸੀ, ਕਿਉਂਕਿ ਜੇ ਤੇਰੇ ਸਾਹਮਣੇ ਆਉਂਦੇ ਤਾਂ ਤੂੰ ਉਹਨਾਂ ਨੂੰ ਪੁੱਛਣਾ ਸੀ ਕਿ ਇਹ ਕੌਣ ਹੈ ਜਿਸ ਨੂੰ ਤੁਸੀਂ ਮਿਲਣ ਦੇ ਲਈ ਆਉਂਦੇ ਹੋ। ਫਿਰ ਉਹਨਾਂ ਨੂੰ ਵੀ ਤੈਨੂੰ ਸਾਰੀ ਗੱਲ ਦੱਸਣੀ ਪੈਣੀ ਸੀ। ਤੇਰੇ ਨਫ਼ਰਤ ਦੇ ਕਰਕੇ ਅਸੀਂ ਤੈਨੂੰ ਅਜੇ ਤੱਕ ਅਜਿਹਾ ਕੁਛ ਨਹੀਂ ਸੀ ਦੱਸਿਆ। ਇਹ ਸਭ ਕੁਝ ਸੁਣ ਕੇ ਮੈਂ ਉਸਨੂੰ ਘੁੱਟ ਕੇ ਗਲੇ ਨਾਲ ਲਗਾਇਆ ਅਤੇ ਕਿਹਾ ਕਿ ਦੀਦੀ, ਮੈਂ ਤਾਂ ਤੁਹਾਨੂੰ ਮਾਫ਼ ਕਰ ਦਿੱਤਾ ਸੀ ਉਦੋਂ ਦਾ ਹੀ। ਜੇ ਤੁਸੀਂ ਮੈਨੂੰ ਉਦੋਂ ਦਾ ਹੀ ਇਹ ਸਭ ਕੁਛ ਦੱਸ ਦਿੰਦੇ ਤਾਂ ਅੱਜ ਤੱਕ ਤੁਹਾਨੂੰ ਇਹ ਸਭ ਤੰਗੀਆਂ ਨਹੀਂ ਝੱਲਣੀਆਂ ਪੈਂਦੀਆਂ ਜੋ ਤੁਸੀਂ ਹੁਣ ਤੱਕ ਝੱਲਦੇ ਆਏ ਹੋ। ਇਹ ਸਭ ਕੁਝ ਸੁਣ ਕੇ ਮੈਂ ਆਪਣੀ ਭੈਣ ਨੂੰ ਘੁੱਟ ਕੇ ਗਲ ਨਾਲ ਲਾਇਆ ਅਤੇ ਅਸੀਂ ਉਸ ਦੇ ਬੱਚੇ ਨੂੰ ਲੈ ਕੇ ਵਾਪਸ ਘਰ ਆ ਗਏ ਅਤੇ ਅਸੀਂ ਹੁਣ ਸਾਰੇ ਜਾਣੇ ਬਹੁਤ ਹੀ ਖੁਸ਼ੀ-ਖੁਸ਼ੀ ਨਾਲ ਇੱਕ ਇਕੱਠਾ ਪਰਿਵਾਰ ਰਹਿਣ ਲੱਗ ਪਏ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਕਹਾਣੀ ਨੂੰ ਐਂਡ ਤੱਕ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਕਹਾਣੀ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਕਿ ਕੁਝ ਅਜਿਹੇ ਰਿਸ਼ਤੇ ਹੁੰਦੇ ਹਨ ਜੋ ਟਾਈਮ ਦੇ ਨਾਲ ਹੀ ਸਹੀ ਹੋ ਜਾਂਦੇ ਹਨ। ਸੋ ਸਾਨੂੰ ਰਿਸ਼ਤਿਆਂ ਨੂੰ ਟਾਈਮ ਦੇਣਾ ਚਾਹੀਦਾ ਹੈ। ਜੋ ਰਿਸ਼ਤੇ ਖਰਾਬ ਹੋ ਜਾਂਦੇ ਹਨ, ਉਹਨਾਂ ਨੂੰ ਮੁੜ ਤੋਂ ਟਾਈਮ ਦੇਵਾਂਗੇ ਤਾਂ ਉਹ ਹੌਲੀ ਹੌਲੀ ਸਹੀ ਹੋ ਜਾਂਦੇ ਹਨ। ਜ਼ਰੂਰੀ ਨਹੀਂ ਕਿ ਹਰੇਕ ਰਿਸ਼ਤੇ ਵਿੱਚ ਹਮੇਸ਼ਾ ਹੀ ਨਫ਼ਰਤ ਰਹੇ। ਟਾਈਮ ਪੈਣ ਦੇ ਨਾਲ ਉਸ ਰਿਸ਼ਤੇ ਵਿੱਚ ਕਦੇ ਨਾ ਕਦੇ ਨਫ਼ਰਤ ਖਤਮ ਹੋ ਜਾਂਦੀ ਹੈ। ਕਹਾਣੀ ਦੇ ਵਿੱਚ ਜਿੰਨੇ ਵੀ ਪਾਤਰ ਲਏ ਗਏ ਹਨ, ਉਹ ਇੱਕ ਕਾਲਪਨਿਕ ਹਨ। ਜੇ ਕਿਸੇ ਨਾਲ ਮੇਲ ਖਾ ਜਾਂਦੇ ਹਨ ਤਾਂ ਉਹ ਇੱਕ ਇਤਫਾਕ ਹੋ ਸਕਦਾ ਹੈ। ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ। Thank you so much.